ਉਹ ਵੀਰੋ ਆ ਜਾਓ, ਇਹ ਤੁਹਾਡਾ ਯੋਧਾ, ਇਹ ਜਰਨੈਲ ਅੱਜ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਤਿਲ ਤਿਲ ਲਈ ਮਰਨ ਲਈ ਤੁਹਾਡੇ ਲਈ ਤਿਆਰ ਹੈ। ਫਿਰ ਭੋਗਾਂ ਤੇ ਆ ਕੇ ਕੀ ਕਰੋਗੇ, ਫਿਰ ਸ਼ਰਧਾਂਜਲੀਆਂ ਦੇ ਕੇ ਕੀ ਕਰੋਗੇ, ਕਿਹੜੇ ਮੂੰਹ ਨਾਲ ਆਓਗੇ ਤੇ ਕਿਹੜੀਆਂ ਗੱਲਾਂ ਕਰੋਗੇ? ਲੇਕਿਨ ਜਿਹੜੀਆਂ ਹਰ ਧਰਮ ਦੇ ਲੋਕਾਂ ਨੇ ਕੱਲ ਅਰਦਾਸਾਂ ਕੀਤੀਆਂ, ਉਹ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਉਹ ਅਰਦਾਸ ਕੰਮ ਕਰੂਗੀ ਤੇ ਉਸ ਅਰਦਾਸ ਦਾ ਜਿਹੜਾ ਅਰਦਾਸ ਬੇਨਤੀ ਹੈ ਉਹ ਵਾਹਿਗੁਰੂ ਪ੍ਰਵਾਨ ਕਰੂਗਾ, ਸਾਡੀ ਜਿੱਤ।
ਦੇਖੋ, ਅਸੀਂ ਆਪਣੇ ਸਿਧਾਂਤਾਂ ਤੇ ਅਟਲ ਆ, ਜੋ ਅਸੀਂ ਕਾਲ ਦਿੱਤੀ ਆ ਉਹ ਤੇ ਅਟਲ ਖੜੇ ਆ। ਅਸੀਂ ਦਿੱਲੀ ਦੇ ਵਿੱਚ ਆਪਣੇ ਸੰਤਾਪ ਹੰਢਾਇਆ। ਅਸੀਂ ਕਿਸੇ ਜਦੋਂ ਅਸੀਂ ਕਿਸੇ ਜਥੇਬੰਦੀ 'ਚ ਕੰਮ ਕੀਤਾ, ਅਸੀਂ ਪਰਵਾਹ ਨਹੀਂ ਮੰਨੀ। ਉਹ ਤਾਂ ਸਾਡੇ ਕੋਲ ਕੋਈ ਹਥਿਆਰ ਨਹੀਂ, ਬਦਨਾਮ ਸਰਕਾਰਾਂ ਕਰਦੀਆਂ ਸਾਨੂੰ। ਕਨਸੋਹਾ ਹੈਗੀਆਂ ਹਰਿਆਣਾ ਸਰਕਾਰ, ਭਾਰਤ ਸਰਕਾਰ ਕਿਸੇ ਵੀ ਟਾਈਮ ਕੋਈ ਹਰਕਤ ਚ ਆ ਸਕਦੀ ਆ।
ਕਿਸਾਨ ਆਗੂ ਬਿਆਨ ਦੇ ਰਹੇ ਨੇ ਕਿ ਰਾਤ ਹਲਚਲ ਹੋਈ ਤਾਂ ਸਾਡੇ ਕੋਲ ਪੂਰੀਆਂ ਰਿਪੋਰਟਾਂ ਸੀ ਕਿ ਹਰਿਆਣਾ ਪੁਲਿਸ ਪੰਜਾਬ ਪੁਲਿਸ ਨਾਲ ਮਿਲ ਕੇ ਕਾਰਵਾਈ ਕਰ ਸਕਦੀ ਆ, ਪਰ ਜਦੋਂ ਅਸੀਂ ਨੇ ਮੁਸਤੈਦੀ ਵਧਾਈ, ਪਹਿਰਾਬੰਦੀ ਕੀਤੀ, ਤਾਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਕਿ ਉਹ ਚੀਜ਼ ਉਹਨਾਂ ਦੀ ਸੀ ਉਹ ਸਫਲ ਰਹੀ ਹੈ। ਪਰ ਉਹਨਾਂ ਨੇ ਸਾਫ਼ ਅਪੀਲ ਕੀਤੀ ਹੈ, ਕਿਸਾਨਾਂ ਨੂੰ ਪਹੁੰਚਣ ਦਾ ਸੱਦਾ ਵੀ ਦਿੱਤਾ ਕਿ ਇਸ ਮੋਰਚੇ ਦੇ ਵਿੱਚ ਪਹੁੰਚੋ। ਹਲਚਲ ਦਿਨ ਪਰ ਦਿਨ ਵੱਧ ਰਹੀ ਹੈ, ਕਿਉਂਕਿ ਜਦੋਂ ਦਿਨ ਅੱਗੇ ਵੱਧਦੇ ਨੇ, ਜਿਸ ਤਰ੍ਹਾਂ ਅੱਜ ਸਤਾਰਵਾਂ ਦਿਨ ਆ, ਸਤਾਰਾਂ ਦਿਨ ਹੋ ਗਏ ਨੇ jagjit singh dallewal ਨੇ ਕੁਝ ਨਹੀਂ ਖਾਧਾ, ਜਿਹਦੇ ਵਿੱਚ ਉਹਨਾਂ ਦੀ ਸਥਿਤੀ ਹੈ ਜਿਹੜੀ ਉਹਨਾਂ ਦੀ ਸਿਹਤ ਆ ਦਿਨ ਪਰ ਦਿਨ ਵਿਗੜਦੀ ਜਾ ਰਹੀ ਆ। ਪਰ ਹੁਣ ਕਿਸਾਨ ਆਗੂ ਜਥੇਬੰਦੀਆਂ ਲਗਾਤਾਰ ਮੀਟਿੰਗ ਕਰ ਰਹੀ ਨੇ। ਅੱਜ ਰਾਤ ਨੂੰ ਜਿਹੜੀ ਪਹਿਰਾਬੰਦੀ ਆ ਹੋਰ ਵੀ ਸਖਤ ਕੀਤੀ ਜਾਵੇਗੀ। ਟਰਾਲੀਆਂ ਜੋੜ ਦਿੱਤੀਆਂ ਗਈਆਂ ਨੇ, ਹਰ ਮੋਰਚੇ ਤੇ ਕਈ ਕਈ ਵਲੰਟੀਅਰ ਤੈਨਾਤ ਨੇ, ਪੂਰੀ ਰਾਤ ਉਹ ਜਾਗਦੇ ਰਹਿਣਗੇ। ਤਾਂ ਰਾਤ ਨੂੰ ਅਨਾਉਂਸਮੈਂਟਾਂ ਵੀ ਹੋਣਗੀਆਂ ਕਿ ਟਰਾਲੀ ਦੇ ਵਿੱਚ ਕੋਈ ਸੁੱਤਾ ਨਾ ਪਿਆ ਹੋਵੇ, ਪੂਰਾ ਜਾਗ ਕੇ ਜਿਹੜੀ ਜਿਹੜੀ ਆ ਉਹ ਰਾਤ ਕੱਢਣੀ ਹੈ। ਤਾਂ ਜਿਸ ਕਰਕੇ ਕਿਸਾਨ ਆਗੂ ਚਿੰਤਾ ਦੇ ਵਿੱਚ ਨੇ, ਸਿਹਤ ਵੀ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ। ਸਾਢੇ ਗਿਆਰਾਂ ਵਜੇ ਦੇ ਕਰੀਬ ਡਾਕਟਰਾਂ ਦੀ ਟੀਮ jagjit singh dallewal ਦਾ ਦੁਬਾਰਾ ਚੈੱਕਅਪ ਕਰੇਗੀ। ਅੱਜ ਕੈਂਸਰ ਦੇ ਮਾਹਰ ਡਾਕਟਰ ਵੀ ਪਹੁੰਚ ਰਹੇ ਨੇ, ਉਹ ਸਥਿਤੀ ਨੂੰ ਵੀ ਵਾਚਿਆ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਸਰੀਰ ਤੇ ਅਸਰ ਪੈ ਰਿਹਾ, ਕਿਉਂਕਿ ਸਤਾਰਾਂ ਦਿਨ ਹੋ ਗਏ ਨੇ, ਜਿਹੇ ਦੇ ਵਿੱਚ ਡਾਕਟਰਾਂ ਦੀ ਟੀਮ ਵੀ ਪਹੁੰਚੇਗੀ। ਕਿਸਾਨ ਆਗੂ ਵੀ ਚਿੰਤਾ ਦੇ ਵਿੱਚ ਨੇ। ਅੱਜ ਬਾਰਾਂ ਤਰੀਕ ਵਾਲੇ ਦਿਨ ਇਹ ਵੀ ਜਿਹੜਾ ਅਪੀਲ ਕੀਤੀ ਗਈ ਹੈ ਕਿ ਅੱਜ ਦਾ ਜਿਹੜਾ ਖਾਣਾ ਹੈ ਉਹ ਕਿਸਾਨੀ ਅੰਦੋਲਨ ਕਰਕੇ ਇੱਕ ਰਾਤ ਦਾ ਖਾਣਾ ਜਿਹੜਾ ਉਹ ਲੋਕ ਛੱਡਣ, ਤਾਂ ਕਿ ਕਿਸਾਨੀ ਅੰਦੋਲਨ ਨੂੰ ਸਮਰਥਨ ਮਿਲ ਸਕੇ। ਇਹ ਵੀ ਅਪੀਲ ਜਿਹੜੀ ਕਿਸਾਨ ਆਗੂਆਂ ਦੇ ਵੱਲੋਂ ਕੀਤੀ ਗਈ ਆ, ਜਿਹਦੇ ਵਿੱਚ ਸਾਡੇ ਨਾਲ ਕਿਸਾਨ ਆਗੂ ਗੁਰਿੰਦਰ ਸਿੰਘ ਵੀ ਜੁੜੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਹਨਾ, ਸਥਿਤੀ ਦਿਨ ਪਰ ਦਿਨ ਵਿਗੜਦੀ ਜਾ ਰਹੀ ਹੈ, ਰਾਤ ਦੀਆਂ ਰਿਪੋਰਟਾਂ ਕੁਝ ਹੋਰ ਸੀਆਂ ਤੇ ਰਾਤ ਵੀ ਤੁਸੀਂ ਕਿਹਾ ਸੀ ਕਿ ਹਲਚਲ ਹੋ ਸਕਦੀ ਹੈ, ਕਾਰਵਾਈ ਹੋ ਸਕਦੀ ਹੈ, jagjit singh dallewal ਦੀ ਸਿਹਤ ਕਿਸ ਤਰ੍ਹਾਂ?
ਦੇਖੋ, ਸਿਹਤ ਦਾ ਤੁਹਾਨੂੰ ਪਤਾ, ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਆ ਉਹ ਤਾਂ ਹੁਣ ਸਰੀਰ ਨੂੰ ਸਰੀਰ ਹੀ ਖਾ ਰਿਹਾ, ਕਿਉਂਕਿ ਜਦੋਂ ਬੰਦਾ ਪਾਣੀ ਤੋਂ ਬਿਨਾਂ ਕੁਛ ਨਹੀਂ ਲੈਣਾ, ਸਤਾਰਵਾਂ ਦਿਨ ਹੋ ਗਿਆ, ਕਿਤੇ ਨਾ ਕਿਤੇ ਏਜ ਫੈਕਟ ਵੀ ਹੋਊਗਾ, ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਬਿਮਾਰੀ ਹੈਗੀ ਉਹ ਵੀ ਬਹੁਤ ਵੱਡਾ ਫੈਕਟ ਹੈਗਾ। ਜਦੋਂ ਪਾਣੀ ਉਹ ਲੈਣਾ, ਦਵਾਈ ਛੱਡੀ ਹੋਈ ਹੈ ਬਿਮਾਰੀਆਂ ਦੀ, ਸੋ ਕਹਿਣ ਦਾ ਭਾਵ ਹੁਣ ਤਾਂ ਬੋਡੀ ਉਹ ਬੋਡੀ ਨੂੰ ਖਾ ਰਹੀ ਆ। ਤੇ ਦੂਜੀ ਗੱਲ ਹੈਗੀ ਆ ਜਿਹੜੀ ਤੁਸੀਂ ਕੀਤੀ ਆ ਰਾਤ ਦੇ ਪਹਿਰਿਆਂ ਦੀ, ਦੇਖੋ ਜਿਸ ਦਿਨ ਤੋਂ ਡੱਲੇਵਾਲ ਸਾਹਿਬ ਬੈਠੇ ਆ, ਠੀਕ ਆ, ਕਿਤੇ ਨਾ ਕਿਤੇ ਸਾਡੇ 'ਚ ਖਾਮੀ ਰਹੀ ਹੋਊਗੀ, ਕਮੀ ਰਹਿ ਗਈ ਹੋਊਗੀ ਛੱਬੀ ਨਵੰਬਰ ਨੂੰ। ਸੋ ਉਸ ਚੀਜ਼ ਨੂੰ ਵੇਖਦੇ ਹੋਏ, ਕਿਉਂਕਿ ਉਦੋਂ ਸਾਨੂੰ ਪਤਾ ਸੀ ਵੀ ਆਹ ਜਿਹੜਾ ਦਸ ਪੰਦਰਾਂ ਦਿਨ ਤੋਂ ਬਾਅਦ ਪੋਜੀਸ਼ਨ ਆਉਣੀ ਆ ਇਹ ਹੈਗੀ ਆ, ਪਰ ਪੰਜਾਬ ਪੁਲਿਸ ਨੇ ਜੋ ਹਰਕਤ ਕੀਤੀ ਸੀਗੀ ਔਰ ਮੈਂ ਸਮਝਦਾ ਬੜੀ ਮੰਦਭਾਗੀ ਸੀ ਗੱਲ ਉਹ। ਤੇ ਹੁਣ ਅਸੀਂ ਪੂਰਾ ਰਾਤ ਨੂੰ ਜਿੰਨੀ ਵੀ ਸਾਡੀ ਸੰਗਤ ਆ ਰਾਤ ਨੂੰ ਪਹਿਰੇ ਵੀ ਦਿੰਦੇ ਆ, ਪੰਜ ਸੱਤ ਗੱਡੀਆਂ ਅਸੀਂ ਜਿਹੜੀਆਂ ਅਨਾਉਂਸਮੈਂਟਾਂ ਤੇ ਵੀ ਲਗਾ ਰੱਖੀਆਂ ਤੇ ਅਸੀਂ ਆਪ ਵੀ ਖੁਦ ਆਪਣੇ ਪਹਿਰੇ ਦੇ ਰਹੇ ਆ, ਪੂਰੀਆਂ ਡਿਊਟੀਆਂ ਦੇ ਰਹੇ ਆ। ਜਿਵੇਂ ਅਸੀਂ ਮਤਲਬ ਰਾਤ ਦੇ ਸੁੱਤੇ ਨਹੀਂ, ਇੱਕ ਘੰਟਾ ਸੌ ਮਤਲਬ ਸੱਤ ਵਜੇ ਤੋਂ ਬਾਅਦ ਇੱਕ ਘੰਟਾ ਸੌਂਤੇ ਹੁਣ ਫੇਰ ਆਪਣੀਆਂ ਡਿਊਟੀਆਂ, ਕਿਉਂਕਿ ਪਤਾ ਕੀ ਆ, ਇੱਕ ਸਾਡੇ ਲਈ ਤਾਂ ਬਹੁਤ ਕੀਮਤੀ ਹੀਰਾ ਹੈਗਾ ਵਾ ਜਿਹੜਾ ਨਾਨ ਪੋਲੀਟੀਕਲ ਇੱਕ ਸਿੱਧ ਕੀਤਾ ਅਸੀਂ ਸਾਰੇ ਲੋਕਾਂ ਨੇ, ਐਸਕੇਐਮ ਨਾਨ ਪੋਲੀਟੀਕਲ। ਦੇਖੋ ਅਸੀਂ ਆਪਣੇ ਸਿਧਾਂਤਾਂ ਤੇ ਅਟਲ ਆ, ਜੋ ਅਸੀਂ ਕਾਲ ਦਿੱਤੀ ਆ ਉਹ ਤੇ ਅਟਲ ਖੜੇ ਆ। ਅੱਜ ਸੋਚਣੇ ਦੀ ਲੋੜ ਲੋਕਾਂ ਨੂੰ ਹੈ ਘਰਾਂ ਦੇ ਵਿੱਚ, ਜਾਂ ਮੈਂ ਕਹਿੰਦਾ ਪਾਰਟੀਬਾਜ਼ੀ ਤੋਂ ਉੱਠ ਕੇ ਗੱਲ ਕਰਨੀ ਚਾਹੀਦੀ ਆ, ਕੋਈ ਵੀ ਪਾਰਟੀਬਾਜ਼ੀ ਹੋਵੇ। ਅਸੀਂ ਦਿੱਲੀ ਦੇ ਵਿੱਚ ਆਪਣੇ ਸੰਤਾਪ ਹੰਢਾਇਆ ਵਾ, ਅਸੀਂ ਕਿਸੇ ਜਦੋਂ ਅਸੀਂ ਕਿਸੇ ਜਥੇਬੰਦੀ 'ਚ ਕੰਮ ਕੀਤਾ ਅਸੀਂ ਪਰਵਾਹ ਨਹੀਂ ਮੰਨੀ ਕਿਸੇ ਸੂਬਾ ਪ੍ਰਧਾਨ ਦੀ, ਇਨਸਾਨੀਅਤ ਨਾਲ ਤੇ ਰਿਸਪੈਕਟ ਆ ਸੂਬਾ ਪ੍ਰਧਾਨ ਦੀ, ਪਰ ਕਿਸੇ ਦੀ ਧੀ ਭੈਣ ਨੂੰ ਹੱਥ ਪਵੇ, ਕਿਸੇ ਨੂੰ ਕੋਈ ਸਾਡੇ ਕਿਸਾਨ ਤੇ ਕੋਈ ਆਪ ਜਾ ਜਾਵੇ, ਅਸੀਂ ਛੱਡ ਕੇ ਤੇ ਉੱਧਰ ਖੜੇ ਆ। ਜੇਕਰ ਮੰਨ ਲਓ ਮੈਂ ਐਗਜ਼ਾਮਪਲ ਦਿੰਦਾ, ਜਿਸ ਦਿਨ ਸਟੇਜ ਤੋਂ ਜਦੋਂ ਛੱਬੀ ਜਨਵਰੀ ਤੋਂ ਬਾਅਦ ਪੰਧੇਰ ਦਾ ਜਿਹੜੇ ਲੰਗਰਾਂ ਤੇ ਹਮਲਾ ਹੋਇਆ ਸੀਗਾ ਸਰਵਣ ਸਿੰਘ ਪੰਧੇਰ ਦੇ ਦਿੱਲੀ ਦੇ ਵਿੱਚ, ਪਰ ਸਭ ਤੋਂ ਪਹਿਲਾਂ ਗੁਰਿੰਦਰ ਸਿੰਘ ਭੰਗੂ ਨੇ ਇੱਕ ਗੱਲ ਵੇਖੀ ਸੀ ਵੀ ਪੰਧੇਰ ਦੀ ਜਥੇਬੰਦੀ ਦੇ ਵਿੱਚ ਮਾਈਆਂ ਮਾਵਾਂ ਭੈਣਾਂ ਹੈਗੀਆਂ ਵਾ, ਅਗਰ ਉਹਨਾਂ ਦੀ ਕਿਸੇ ਨੇ ਊਂ ਵੀ ਹੱਥ ਲਾਤਾ ਤਾਂ ਪੰਜਾਬ ਦੀ ਇੱਜ਼ਤ ਹੈਗੀ ਆ।
ਦਿੱਲੀ
ਤਾਂ ਮੈਂ ਸਾਰਾ ਕੁਝ ਛੱਡ ਕੇ ਆਪ ਦੀ ਜਥੇਬੰਦੀ ਤਾਂ ਸੌ ਸੌ ਬੰਦਾ ਰੋਪੜ ਜ਼ਿਲ੍ਹੇ ਦਾ ਲਾਇਆ ਸੀ ਮੈਂ, ਆਪਣੇ ਜ਼ਿਲ੍ਹੇ ਦਾ ਬੰਦਾ, ਮਤਲਬ ਡੰਡੇ ਸੋਟਿਆਂ ਨਾਲ, ਉਹ ਤਾਂ ਸਾਡੇ ਕੋਲ ਕੋਈ ਹਥਿਆਰ ਨਹੀਂ, ਬਦਨਾਮ ਸਰਕਾਰਾਂ ਕਰਦੀਆਂ। ਸੋ ਮੇਰੇ ਕਹਿਣ ਤੋਂ ਭਾਵ ਜ਼ਮੀਰ ਜਗਾਉਣੀ ਚਾਹੀਦੀ ਆ। ਇੱਕ ਹੀਰਾ, ਔਰ ਮੈਂ ਸਮਝਦਾ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਜਿਸ ਵੀ ਕਿਸਾਨ ਆਗੂ ਨੇ ਆਪਣੀ ਜਾਨ ਦੀ ਸ਼ਹਾਦਤ ਦੇ ਕੇ ਇੱਕ ਭਾਰਤ ਦੀਆਂ ਮੰਗਾਂ, ਦੇਖੋ ਕਰੋੜਾਂ ਕਿਸਾਨ ਹੈਗੇ ਮਜ਼ਦੂਰ, ਇੱਥੇ ਕਿਸਾਨ ਦੀ ਵੀ ਗੱਲ ਹੁੰਦੀ ਆ, ਮਜ਼ਦੂਰ ਦੀ ਵੀ ਗੱਲ ਹੁੰਦੀ ਆ ਤੇ ਦੁਕਾਨਦਾਰ ਦੀ ਵੀ ਗੱਲ ਹੁੰਦੀ ਆ, ਛੋਟੇ ਵਪਾਰੀ ਦੀ ਵੀ ਗੱਲ ਹੁੰਦੀ ਆ। ਦੇਖਣਾ ਲੋਕਾਂ ਨੇ, ਅਸੀਂ ਆਪਣਾ ਜਿੰਦ ਜਾਨ ਲਾਵਾਂਗੇ। ਔਰ ਜੋ ਮਨਸ਼ਾ ਹੈਗੀ ਆ ਸਰਕਾਰਾਂ ਦੀ, ਜ਼ਰੂਰੀ ਨਹੀਂ ਹੈ ਵੀ ਪੰਜਾਬ ਸਰਕਾਰ ਇਸ ਹਰਕਤ ਚ ਆਊਗੀ, ਸਾਨੂੰ ਕਨਸੋਹਾ ਹੈਗੀ ਆ, ਹਰਿਆਣਾ ਸਰਕਾਰ, ਭਾਰਤ ਸਰਕਾਰ ਕਿਸੇ ਵੀ ਟਾਈਮ ਕੋਈ ਹਰਕਤ ਚ ਆ ਸਕਦੀ ਆ। ਮੈਂ ਸਮਝਦਾ ਜਿਹੜੀਆਂ ਇਹ ਗੱਲਾਂ ਕਰਦੇ ਨੇ ਇਹਨਾਂ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ, ਮੰਨੀਆਂ ਹੋਈਆਂ ਮੰਗਾਂ ਨੂੰ ਡੱਲੇਵਾਲ ਸਾਹਿਬ ਬੈਠੇ ਕਿਸ ਲਈ ਆ, ਸ਼ਹਾਦਤ ਕਿਸ ਲਈ ਦੇ ਰਹੇ ਆ, ਉਹ ਆਪਣੇ ਮਰਨ ਵਰਤ ਤਾਂ ਰੱਖਿਆ।
ਉਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ। ਜਿਹੜੀ ਤੁਸੀਂ ਅਸੀਂ ਕੱਲ ਦੀ ਕਾਲ ਦਿੱਤੀ ਹੋਈ ਆ, ਅਸੀਂ ਫਿਰ ਅਪੀਲ ਕਰਦੇ ਹਾਂ ਪੂਰੇ ਭਾਰਤ ਦੇਸ਼ ਵਾਸੀ ਵਰਲਡ ਨੂੰ ਵੀ ਕੱਲ ਸ਼ਾਮ ਦਾ ਜਿਹੜਾ ਖਾਣਾ ਬੰਦ ਕਰਕੇ, ਰਸੋਈ ਬੰਦ ਕਰਕੇ, ਚੁੱਲ੍ਹੇ ਬੰਦ ਕਰਕੇ ਜ਼ਰੂਰ ਇੱਕ ਵਾਰ ਆਪਣੀਆਂ ਮੈਸੇਜ ਦੇਣ, ਕਿਉਂਕਿ ਸੋਸ਼ਲ ਮੀਡੀਆ ਇੱਕ ਵੱਡਾ ਜਰੀਆ ਹੈਗਾ ਵਾ। ਹੋ ਸਕਦਾ ਦਸ ਮਹੀਨਿਆਂ 'ਚ ਸਾਡੇ ਤੋਂ ਕੋਈ ਕਮੀ ਰਹੀ ਹੋਵੇ ਜਿਹੜੇ ਅਸੀਂ ਮੋਰਚਿਆਂ ਦੇ ਵਿੱਚ ਬੈਠੇ ਹਾਂ, ਤਾਂ ਸਾਰੇ ਲੋਕਾਂ ਨੂੰ ਇਸ ਮੋਰਚੇ ਦੀ jagjit singh dallewal ਦੀ ਪੂਰੀ ਹਮਾਇਤ ਕਰਨੀ ਚਾਹੀਦੀ।
ਕੋਈ ਸੱਦਾ ਆਇਆ ਹੁਣ ਤੱਕ? ਸਤਾਰਵਾਂ ਦਿਨ ਮਰਨ ਵਰਤ ਨੂੰ ਹੋ ਗਿਆ, ਦਸ ਮਹੀਨੇ ਮੋਰਚੇ ਨੂੰ ਪੂਰੇ ਹੋਣ ਵਾਲੇ ਨੇ, ਕੋਈ ਸੱਦਾ ਆਇਆ?
ਦੇਖੋ, ਹਾਲ ਦੀ ਕੋਈ ਆਪਾਂ ਖੜੇ ਅੱਜ ਸਤਾਰਵੇਂ ਦਿਨ ਚ jagjit singh dallewal ਸ਼ਹਾਦਤ ਦੇਣ ਲਈ ਬੈਠੇ ਆ, ਹਾਲੇ ਤੱਕ ਕੋਈ ਸੱਦਾ ਨਹੀਂ ਆਇਆ। ਸਿਰਫ ਟੀਵੀਆਂ ਤੇ ਰੌਲਾ ਪੈਂਦਾ, ਅਸੀਂ ਗੱਲ ਕਰ ਲਾਂਗੇ, ਅਸੀਂ ਗੱਲ ਕਰ ਲਾਂਗੇ। ਮੈਂ ਸਮਝਦਾ ਇੱਥੇ ਤਾਂ ਹਾਰੇ ਹੋਏ ਮੰਤਰੀ ਜਿੱਕਣ ਕੱਲ ਬਿੱਟੂ ਆ, ਹਾਰਿਆ ਹੋਇਆ ਬੰਦੇ ਨੂੰ ਰਾਜ ਮੰਤਰੀ ਬਣਾਇਆ ਹੋਇਆ, ਤੇ ਉਹਨਾਂ ਪਤਾ ਗੱਲ ਕੀ ਕਰਨਗੇ?
ਹਾਂ
ਮਤਲਬ ਸਿਆਸੀ ਲੋਕਾਂ ਦਾ ਕੰਮ ਹੁੰਦਾ ਮੁੱਦੇ ਨੂੰ ਭਟਕਾਉਣਾ, ਸਾਡੇ ਨਾਲ ਗੱਲ ਕਰਨਾ।
ਹੂੰ
ਉਹ ਭਾਈ ਦਸ ਮਹੀਨੇ ਦੇ ਤੁਸੀਂ ਕਿੱਥੇ ਸੀ? ਤੁਹਾਡੇ ਅਮਿਤ ਸ਼ਾਹ ਜੀ ਕੋਲ, ਗ੍ਰਹਿ ਮੰਤਰਾਲੇ ਕੋਲ, ਤੁਹਾਡੇ ਪੀਐਮ ਮੋਦੀ ਜੀ ਕੋਲ, ਤੁਹਾਡੇ ਮੰਤਰੀ ਜਿਹੜੇ ਚਾਰ ਵਾਰ ਵਾਰਤਾ ਕਰਕੇ, ਸਾਰਿਆਂ ਕੋਲ ਸਾਡੀਆਂ ਮੰਗਾਂ ਪਈਆਂ। ਮੰਗਾਂ ਤਾਂ ਕੱਲੇ ਕੱਲੇ ਛੋਟੇ ਛੋਟੇ ਜਵਾਕਾਂ ਕੋਲ ਹੈਗੀਆਂ, ਕੱਲੇ ਕੱਲੇ ਫੋਨ 'ਚ ਹੈਗੀਆਂ, ਤੇ ਤੁਹਾਨੂੰ ਇਹਨਾਂ ਦੀ ਕੀ ਲੋੜ ਆ?
ਹੂੰ
ਤੁਹਾਨੂੰ ਜੇ ਕੋਈ ਤੁਹਾਨੂੰ ਹਮਦਰਦੀ ਆ, ਤੁਸੀਂ ਆਪਦੇ ਮੰਤਰੀਆਂ ਨਾਲ ਗੱਲ ਕਰੋ।
ਹੂੰ ਹੂੰ
ਉੱਪਰ ਰਾਸ਼ਟਰਪਤੀ ਜਗਦੀਪ ਧਨਖੜ ਜੀ ਉਹਨਾਂ ਦਾ ਸਿੱਧਾ, ਜਿਹੜੇ ਸ਼ਿਵਰਾਜ ਚੌਹਾਨ ਹੈਗੇ ਆ, ਜਿਹੜੇ ਮੁੱਖ ਮੰਤਰੀ ਰਹੇ ਨੇ ਮੱਧ ਪ੍ਰਦੇਸ਼ ਦੇ, ਉਹ ਹੁਣ ਸੈਂਟਰ ਦੇ ਮੰਤਰੀ ਨੇ।
ਹੂੰ
ਕਿਆ ਉਹਨਾਂ ਨੂੰ ਪਤਾ ਨਹੀਂ ਮੰਗਾਂ ਬਾਰੇ?
ਹੂੰ ਹੂੰ
ਜਿਹੜਾ ਮੰਤਰੀ ਬਣ ਗਿਆ, ਐਮਐਲਏ ਬਣ ਗਿਆ, ਜਾਂ ਭਾਰਤ ਦੇ ਮੰਤਰੀ ਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਕਿੱਥੇ ਮੋਰਚੇ ਲੱਗੇ ਹੋਏ ਆ।
ਹੂੰ
ਉਹ ਕਹਿ ਰਹੇ ਆ, ਉਹਨਾਂ ਦੇ ਬਿਆਨ ਆ ਰਹੇ ਆ ਵੀ ਅਸੀਂ ਹਰ ਵਕਤ ਕਿਸਾਨਾਂ 'ਚ ਰਹਿੰਦੇ ਆ।
ਹੂੰ
ਜੇ ਕਿਸਾਨਾਂ 'ਚ ਰਹਿਣ ਤਾਂ ਫਿਰ ਉਹਨਾਂ ਨੂੰ ਪਤਾ ਹੋਵੇ ਵੀ ਜਿਹੜੀ ਹਰਿਆਣਾ ਦੀਆਂ ਸਰਹੱਦਾਂ ਤੇ ਮੋਰਚੇ ਲੱਗੇ ਹੋਏ ਨੇ,
ਹਾਂ
ਹੂੰ
ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ, ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ।
ਬਿਲਕੁਲ।
ਦੇਖਦੇ ਹਾਂ ਮੈਂ ਹੁਣ।
ਤਾਂ ਉਸ ਤਰ੍ਹਾਂ ਹੀ ਜਿਹੜੇ ਕਿਸਾਨ ਆਗੂ ਕਹਿ ਰਹੇ ਨੇ ਕਿ ਮੰਗਾਂ ਦਾ ਹਰ ਕਿਸੇ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਬੀਜੇਪੀ ਦੇ ਮੰਤਰੀਆਂ ਨੂੰ ਵੀ ਪਤਾ, ਲੀਡਰਾਂ ਨੂੰ ਵੀ ਪਤਾ, ਤਾਂ ਮੰਗਾਂ ਕਈ ਵਾਰ ਭੇਜੀਆਂ ਜਾ ਚੁੱਕੀਆਂ ਨੇ, ਮੀਟਿੰਗਾਂ ਵੀ ਹੋ ਚੁੱਕੀਆਂ ਨੇ।
ਅੱਛਾ, ਹੁਣ ਮੈਂ ਲਾਈਵ ਦੇ ਕੇ ਕਰਦਾ।
ਅਜਿਹੇ ਦੇ ਵਿੱਚ ਬਾਰ-ਬਾਰ ਉਹ ਗੱਲ ਕਹੀ ਜਾਂਦੀ ਹੈ ਕਿ ਗੱਲਬਾਤ ਦੇ ਲਈ ਆਓ, ਗੱਲਬਾਤ ਦੇ ਲਈ ਕੋਈ ਸੱਦਾ ਭੇਜਿਆ ਨਹੀਂ ਜਾਂਦਾ, ਪਰ ਸਿਰਫ ਟੀਵੀ ਚੈਨਲਾਂ ਤੇ ਬਹਿ ਕੇ ਜਿਹੜੇ ਲੀਡਰ ਨੇ ਉਹ ਬਿਆਨਬਾਜ਼ੀ ਕਰਦੇ ਨੇ, ਤਾਂ ਗੱਲਬਾਤ ਦੇ ਲਈ ਰਾਹ ਅੱਗੇ ਤੋਰਦੇ ਨਹੀਂ, ਸਿਰਫ ਬਿਆਨਬਾਜ਼ੀ ਕੀਤੀ ਜਾਂਦੀ।
ਇੱਕ ਮਿੰਟ ਠਹਿਰ ਜਾ। ਹੂੰ ਹੂੰ ਹਾਂ, ਉਹ ਤਾਂ ਠੀਕ ਹੈ। ਹਾਂ
ਬਿਲਕੁਲ, ਜਿਸ ਤਰ੍ਹਾਂ ਮਰਨ ਵਰਤ jagjit singh dallewal ਦਾ ਲਗਾਤਾਰ ਜਿਹੜਾ ਦਿੱਲੀ ਕੂਚ ਦਾ ਐਲਾਨ ਹੈ ਚੌਦਾਂ ਦਸੰਬਰ ਦਾ ਸ਼ੰਭੂ ਬਾਰਡਰ ਤੋਂ, ਉਸੇ ਤਰ੍ਹਾਂ ਹੀ ਸਟੈਂਡ ਕਰਦਾ।
ਹਾਂ ਬਸ।
ਦੇਖੋ, ਮੈਂ ਲਖਵਿੰਦਰ ਸਿੰਘ ਔਲਖ ਹਰਿਆਣਾ ਤੋਂ ਐਸਕੇਐਮ ਨਾਨ ਪੋਲੀਟੀਕਲ ਦਾ ਆਗੂ ਹਾਂ। ਜੋ ਜਦੋਂ ਅਸੀਂ ਛੱਬੀ ਨਵੰਬਰ ਨੂੰ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਸੀ, ਉਦੋਂ ਹੀ ਕਿਹਾ ਸੀ ਵੀ ਦਸ ਦਿਨ ਅਗਰ ਸਰਕਾਰ ਨਹੀਂ ਮੰਨਦੀ ਤੇ ਅਸੀਂ ਛੇ ਤਰੀਕ ਨੂੰ ਜਥਾ ਭੇਜਾਂਗੇ। ਅਸੀਂ ਛੇ ਨੂੰ ਭੇਜਿਆ, ਅੱਠ ਨੂੰ ਭੇਜਿਆ, ਹੁਣ ਚੌਦਾਂ ਨੂੰ ਭੇਜ ਰਹੇ ਹਾਂ। ਚਲੋ ਉਹ ਇਹਦੀ ਸਪੋਰਟਿੰਗ 'ਚ ਪ੍ਰੋਗਰਾਮ ਹੈ। ਲੇਕਿਨ ਸਭ ਤੋਂ ਵੱਡਾ ਅੱਜ ਸਾਡੇ ਲਈ, ਹਰ ਇੱਕ ਕਿਸਾਨ ਲਈ, ਅਨਾਜ ਪੈਦਾ ਕਰਨ ਵਾਲੇ ਲਈ ਤੇ ਅਨਾਜ ਖਾਣ ਵਾਲੇ ਲਈ ਸਭ ਤੋਂ ਵੱਡੀ ਪ੍ਰਾਥਮਿਕਤਾ ਅੱਜ ਸਾਡੇ ਸਿਰਮੌਰ ਆਗੂ ਡੱਲੇਵਾਲ ਹੈ। ਤੇ ਅੱਜ ਉਹਨਾਂ ਦੀ ਸਿਹਤ ਹੈ ਜਿਹੜੀ, ਤੁਸੀਂ ਰੋਜ਼ ਧੰਨਵਾਦ ਤੁਹਾਡਾ ਰੋਜ਼ਾਨਾ ਸਪੋਕਸਮੈਨ ਟੀਮ ਦਾ, ਜਿਹੜੇ ਸਾਥੀ ਦਿਨ ਰਾਤ ਇੱਕ ਕਰਕੇ, ਜਿਵੇਂ ਰਾਤ ਨੂੰ ਵੀ ਤੁਸੀਂ ਸੜਕਾਂ ਤੇ ਰਹੇ ਸਾਡੇ ਨਾਲ, ਸਾਰਾ ਰਾਤ ਰਹੇ। ਥੋੜਾ ਜਿਹਾ ਜਦੋਂ ਖਦਸ਼ਾ ਹੋਇਆ, ਇਨਪੁਟ ਮਿਲੇ ਵੀ ਰਾਤ ਨੂੰ ਡੱਲੇਵਾਲ ਜੀ ਨੂੰ ਚੁੱਕ ਸਕਦੇ ਆ, ਤੇ ਉਹਨਾਂ ਦੇ ਜਿੰਨੇ ਵੀ ਸਾਥੀ ਸੀ, ਦਾਤੇਵਾਲਾ ਤੋਂ ਲੈ ਕੇ ਖਨੌਰੀ ਤੱਕ ਪੂਰੀ ਇੱਕ ਚੇਨ ਬਣ ਕੇ ਇੱਕ ਵਲੰਟੀਅਰ ਜਿਹੜੇ ਸੀ ਆਪਣੇ ਹੱਥਾਂ ਦੇ ਵਿੱਚ ਝੰਡੇ ਤੇ ਡੰਡੇ ਲੈ ਕੇ ਖੜੇ ਹੋ ਕੇ। ਤੇ ਹੁਣ ਇਹ ਸਰਕਾਰ ਨੂੰ ਵੀ ਸੋਚਣਾ ਪਊਗਾ। ਰੋਹ ਬਹੁਤ ਹੈ, ਗੁੱਸਾ ਬਹੁਤ ਹੈ ਕਿਸਾਨਾਂ ਦੇ ਵਿੱਚ, ਤਿਲ ਤਿਲ ਕੇ ਸਾਡਾ ਆਗੂ ਸਾਡੇ ਹੱਥੋਂ ਨਿਕਲ ਰਿਹਾ। ਤੇ ਅਗਰ ਹੁਣ ਵੀ ਸਰਕਾਰ ਨਾ ਜਾਗੀ ਜਾਂ ਜਿਹੜੇ ਸਰਕਾਰੀ ਤੰਤਰ ਨੇ, ਜਿਹੜੇ ਆਪਣੇ ਆਪ ਨੂੰ ਕਿਸਾਨ ਆਗੂ ਕਹਿੰਦੇ ਨੇ ਲੇਕਿਨ ਭੁਗਤਦੇ ਸਰਕਾਰ ਦੀ ਝੋਲੀ 'ਚ ਹੈ, ਅਗਰ ਉਹ ਵੀ ਅੱਜ ਘਰਾਂ 'ਚ ਬੈਠੇ ਤੇ ਜਿਹੜੇ ਉਹਨਾਂ ਦੇ ਪਿੱਛੇ ਉਹਨਾਂ ਦਾ ਕੈਡਰ ਹੈ ਜਾਂ ਜਿਹੜੇ ਕਿਸਾਨ ਨੇ ਹੁਣ ਹੀ ਫੇਸਬੁੱਕ ਤੇ ਲਾਹਨਤਾਂ ਪਾ ਰਹੇ ਨੇ, ਰੱਬ ਨਾ ਕਰੇ, ਵਾਹਿਗੁਰੂ ਨਾ ਕਰੇ ਕੋਈ ਐਵੇਂ ਦਾ ਭਾਣਾ ਵਰਤ ਜੇ, ਫਿਰ ਲੋਕ ਘੜੀਸਣਗੇ ਸੜਕਾਂ ਤੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਆਗੂਆਂ ਨੂੰ ਨਹੀਂ ਬੇਨਤੀ ਕਰਦੇ, ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨੋ, ਇਹ ਅੰਦੋਲਨ ਅਗਰ ਅਸੀਂ ਨਾ ਪ੍ਰਾਪਤੀ ਕਰ ਸਕੇ ਔਰ ਸਾਡਾ ਜਰਨੈਲ ਵੀ ਚਲਾ ਗਿਆ, ਇਹ ਸ਼ਾਇਦ ਕਿਸਾਨੀ ਦਾ ਆਖਰੀ ਅੰਦੋਲਨ ਹੋਵੇ, ਕਿਉਂਕਿ ਸਾਡੇ ਆਗੂ ਨੇ ਕਿਹਾ ਮੈਂ ਲੋਕਾਂ ਦੇ ਬੱਚੇ ਨਹੀਂ ਮਰਾਉਣੇ, ਮੈਂ ਆਪਣੇ ਤੇ ਜਿਹੜਾ ਹੈ ਤਕਲੀਫ ਝੱਲਣੀ ਹੈ, ਤੇ ਉਹ ਝੱਲ ਰਿਹਾ। ਤੇ ਦੇਖ ਰਹੇ ਹੋ ਕਿਵੇਂ ਭਾਵੁਕਤਾ, ਜਦੋਂ ਬਾਹਰ ਆਉਂਦੇ ਨੇ ਚਿਹਰਾ ਦੇਖਦੇ ਆ ਤੇ ਭਾਵੁਕ ਸਾਰੇ ਅਸੀਂ ਹੁੰਨੇ ਆ। ਸੁਭਾਵਿਕ ਹੈ, ਜਦੋਂ ਇੱਕ ਇੰਨੀ ਵੱਡੀ ਜ਼ਿੰਦਗੀ ਜਿਹਨੇ ਕਿਸਾਨੀ ਦੀ ਕਿੱਤੇ ਵਾਸਤੇ ਆਪਣੀ ਨਿਛਾਵਰ ਕੀਤੀ ਹੋਈ ਤੇ ਅੱਜ ਸਾਡੇ ਅੱਖਾਂ ਦੇ ਸਾਹਮਣੇ ਸਾਡੇ ਹੱਥੋਂ ਨਿਕਲਦਾ ਜਾ ਰਿਹਾ ਹੈ, ਤੇ ਸਾਡਾ ਦੁੱਖ ਸੁਭਾਵਿਕ ਹੈ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਅਨਾਜ ਪੈਦਾ ਕਰਨ ਵਾਲਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਵਾਮ ਨੂੰ ਇਹ ਬੇਨਤੀ ਕਰਦੇ ਹਾਂ, ਉਹ ਵੀਰੋ ਆ ਜਾਓ, ਇਹ ਤੁਹਾਡਾ ਯੋਧਾ, ਇਹ ਜਰਨੈਲ, ਇਹ ਆਉਣ ਵਾਲੀ ਕਿਸਾਨਾਂ ਦਾ, ਬੱਚਿਆਂ ਦਾ ਭਵਿੱਖ ਉਜਵਲ ਕਰਨ ਵਾਲਾ ਕਿਸਾਨਾਂ ਦਾ ਮਸੀਹਾ ਅੱਜ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਤਿਲ ਤਿਲ ਲਈ ਮਰਨ ਲਈ ਤੁਹਾਡੇ ਲਈ ਤਿਆਰ ਹੈ। ਫਿਰ ਭੋਗਾਂ ਤੇ ਆ ਕੇ ਕੀ ਕਰੋਗੇ, ਫਿਰ ਸ਼ਰਧਾਂਜਲੀਆਂ ਦੇ ਕੇ ਕੀ ਕਰੋਗੇ, ਕਿਹੜੇ ਮੂੰਹ ਨਾਲ ਆਓਗੇ ਤੇ ਕਿਹੜੀਆਂ ਗੱਲਾਂ ਕਰੋਗੇ? ਆਜੋ, ਉੱਠ ਕੇ ਆਜੋ, ਜਿੱਥੇ ਵੀ ਉਹ ਖਨੌਰੀ ਬਾਰਡਰ ਤੇ ਪਹੁੰਚ ਜਾਓ। ਰਾਤ ਨੂੰ ਦਿਨ ਰਾਤ ਪਹਿਰਾ ਚੱਲ ਰਿਹਾ, ਬਹੁਤ ਵੱਡਾ ਸਾਥ ਮਿਲ ਰਿਹਾ ਵਿਦੇਸ਼ਾਂ ਦੇ ਵਿੱਚੋਂ ਵੀ। ਕੱਲ ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ, ਵੱਡੀ ਤਾਕਤ ਨਾਲ ਲੜ ਰਹੇ ਹਾਂ, ਬਹੁਤ ਵੱਡੇ ਘਰਾਣਿਆਂ ਨਾਲ ਲੜ ਰਹੇ ਹਾਂ ਅਸੀਂ ਜਿਹੜੇ ਹੈਗੇ ਆ ਕਿ ਖੇਤਾਂ 'ਚ ਕੰਮ ਕਰਨ ਵਾਲੇ ਆ, ਲੇਕਿਨ ਜਿਹੜੀਆਂ ਹਰ ਧਰਮ ਦੇ ਲੋਕਾਂ ਨੇ ਕੱਲ ਅਰਦਾਸਾਂ ਕੀਤੀਆਂ, ਉਹ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਉਹ ਅਰਦਾਸ ਕੰਮ ਕਰੂਗੀ ਤੇ ਉਸ ਅਰਦਾਸ ਦਾ ਜਿਹੜਾ ਅਰਦਾਸ ਬੇਨਤੀ ਹੈ ਉਹ ਵਾਹਿਗੁਰੂ ਪ੍ਰਵਾਨ ਕਰੂਗਾ, ਸਾਡੀ ਜਿੱਤ ਨਿਸ਼ਚਿਤ।
ਬਿਲਕੁਲ, ਕਿਸਾਨ ਆਗੂ ਲਗਾਤਾਰ ਇਹੀ ਅਪੀਲ ਕਰ ਰਹੇ ਨੇ ਕਿ ਮੋਰਚੇ 'ਚ ਪਹੁੰਚੋ, ਤਾਂ ਇਹ ਸਮਾਂ ਆ ਗਿਆ, ਤੇ ਨਾਲ ਦੀ ਨਾਲ ਉਹਨਾਂ ਆਗੂਆਂ ਨੂੰ ਵੀ ਤਾੜਨਾ ਕੀਤੀ ਹੈ ਜਿਹੜੇ ਇਸ ਸਮੇਂ ਘਰ ਬੈਠੇ ਨੇ, ਜਿਹੜਾ ਕੇਡਰ ਉਹਨਾਂ ਜਥੇਬੰਦੀਆਂ ਦੇ ਨਾਲ ਜੁੜਿਆ ਹੋਇਆ, ਤਾਂ ਉਹਨਾਂ ਨੂੰ ਵੀ ਆਵਾਜ਼ ਮਾਰੀ ਹੈ ਕਿ ਤੁਸੀਂ ਆ ਜਾਓ। ਇਹ ਲੜਾਈ ਆ ਜਿਹੜੀ ਕਿਸਾਨਾਂ ਦੀ ਆ, ਕਿਸਾਨਾਂ ਦੇ ਮੁੱਦਿਆਂ ਤੇ ਲੜਾਈ ਲੜੀ ਜਾ ਰਹੀ ਹੈ। jagjit singh dallewal ਦੀ ਇਕੱਲੀ ਲੜਾਈ ਨਹੀਂ ਹੈ, ਇਕੱਲਾ ਉਹਨਾਂ ਦਾ ਅੰਦੋਲਨ ਨਹੀਂ ਹੈ। ਜੇਕਰ ਇਹ ਅੰਦੋਲਨ ਟੁੱਟ ਗਿਆ, ਇਹ ਅੰਦੋਲਨ ਦੀ ਕੋਈ ਪ੍ਰਾਪਤੀ ਨਾ ਹੋਈ, ਤਾਂ ਮੁੜ ਕੇ ਅੰਦੋਲਨ ਖੜਾ ਨਹੀਂ ਹੋਏਗਾ ਕਿਸਾਨੀ ਦੇ ਹੱਕ ਦੇ ਵਿੱਚ। ਇਹ ਵੀ ਕਿਸਾਨ ਆਗੂ ਚਿੰਤਾ ਕਿਤੇ ਨਾ ਕਿਤੇ ਪ੍ਰਗਟਾ ਰਹੇ ਨੇ ਜੀ।